ਫਾਜ਼ਿਲਕਾ ਦੇ ਸਰਹੱਦੀ ਪਿੰਡ ਦੇ ਵਿੱਚ ਆਏ ਹੜ੍ਹ ਭਾਰੀ ਤਬਾਹੀ ਮਚਾ ਰੱਖੀ ਹੈ। ਹਾਲਾਂਕਿ ਪਾਣੀ ਦਾ ਪੱਧਰ ਕੁਝ ਘਟਣਾ ਸ਼ੁਰੂ ਹੋ ਗਿਆ, ਪਰ ਇਸ ਦੇ ਬਾਵਜੂਦ ਵੀ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ, ਜੋ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਇਸ ਦੇ ਨਾਲ ਹੀ ਸਰਹੱਦੀ ਪਿੰਡ ਰਾਮਵਾਲੀ ਤੇ ਭੈਣੀ 'ਚ ਸੜਕ ਤੇ ਵੱਡਾ ਪਾੜ ਪੈਣ ਜਾ ਰਿਹਾ ਹੈ। ਇੱਕ ਦੁਕਾਨ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ, ਦੁਕਾਨ ਦਾ ਵੀ ਭਾਰੀ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਆਸ-ਪਾਸ ਦੀਆਂ ਦੁਕਾਨਾਂ ਅਤੇ ਘਰਾਂ ਦਾ ਨੁਕਸਾਨ ਹੋਣ ਦਾ ਖਤਰਾ ਹਾਲੇ ਤੱਕ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਸ਼ਾਮ ਤੋਂ ਇਲਾਵਾ ਇਸ ਸੜਕ ਤੇ ਪਾੜ ਵੱਧਦਾ ਜਾ ਰਿਹਾ ਹੈ। ਇਸ ਦੇ ਨਾਲ ਹੀ ਲੱਗਦੀਆਂ ਹੋਰ ਦੁਕਾਨਾਂ ਅਤੇ ਘਰਾਂ ਨੂੰ ਵੀ ਨੁਕਸਾਨ ਹੋਣ ਦਾ ਖਤਰਾ ਵਧਿਆ ਹੋਇਆ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ, ਸੜਕ ਤੇ ਪਾੜ ਪਾਏ ਭਰਨ ਦੀ ਮੰਗ ਵੀ ਕੀਤੀ ਹੈ।
ਮੇਰਾ ਨਾਮ ਸ਼ਾਮ ਸਿੰਘ ਜੀ, ਪਿੰਡ ਰਾਮ ਸਿੰਘ ਭੈਣੀ, ਮੈਂਬਰ ਪੰਚਾਇਤ ਬੋਲਦਾ ਪਿਆ। ਆ ਕੱਲ ਇੱਥੋਂ ਸੜਕ ਟੁੱਟੀ ਸੀ, ਪੰਜਾਹ ਸੱਠ ਫੁੱਟ ਦਾ ਪਾੜ ਵਿੱਚ ਪੈ ਗਿਆ ਹੈ, ਪੰਦਰਾਂ ਵੀਹ ਫੁੱਟ ਡੂੰਘਾ ਹੈ। ਆ ਸਾਡੇ ਦੁਕਾਨਾਂ ਸੀ ਮੈਂਬਰ ਸਾਹਿਬ ਦੀ, ਜੋਗਿੰਦਰ ਸਿੰਘ ਦੀਆਂ ਦੋ ਦੁਕਾਨਾਂ ਤਾਂ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ। ਇੱਕ ਤਾਂ ਚਲੋ ਖਤਮ ਹੋ ਗਈ, ਇੱਕ ਨੂੰ ਢਾਹ ਲਾਈ ਖੜਾ ਹੈ। ਅੱਗੇ ਕਿਉਂ ਕਿਉਂ ਵੱਧਦਾ ਜਾਵੇਗਾ, ਉਸ ਤਰ੍ਹਾਂ ਹੀ ਅਗਾਂਹ ਘਰ ਵੀ ਢਹਿੰਦੇ ਜਾਣਗੇ। ਤੇ ਸਾਨੂੰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਗੱਟੇ ਗੁੱਟੇ ਭੇਜਣ ਤੇ ਅਸੀਂ ਆਪਦੇ ਪਿੰਡ ਵਾਲੇ ਆਪੇ ਹੀ ਲੱਗ ਤੇ ਤੇ ਕਰ ਲਈ ਜਾਂਦਾ।
ਬਾਕੀ ਕੋਈ ਹੋਰ ਪ੍ਰਬੰਧ ਨਹੀਂ ਹੈਗਾ? ਜੇ ਪ੍ਰਸ਼ਾਸਨ ਦੀ ਮਦਦ ਮਿਲੇ ਤਾਂ ਹੀ ਹੋ ਸਕਦਾ ਹੈ।
ਆਹ ਸੜਕ ਟੁੱਟੀ ਵੀ ਟਰਾਲੀਆਂ ਤਾਂ ਆ ਨਹੀਂ ਸਕਦੀਆਂ, ਠੀਕ ਹੈ ਨਾ? ਇਹ ਪਿੰਡ ਵਾਲੀ ਹੁਣ ਬਹਿਣਾ ਬਰਾ ਲੱਗ ਤੇ ਕਰ ਸਕਦੇ ਨੇ।
ਜਿਵੇਂ ਪਿੱਛੋਂ ਦੀ ਗੱਲ ਕਰੀ ਕਾਂ ਵਾਲੇ ਪੱਤਨ ਤੋਂ ਲੈ ਕੇ ਸੜਕ ਦੀ ਕੀ ਹਾਲਾਤ ਹੈ?
ਹਾਂਜੀ, ਸੜਕ ਦੇ ਬਹੁਤ ਮਾੜੇ ਹਾਲਾਤ ਨੇ, ਕੋਈ ਵਹੀਕਲ ਨਹੀਂ ਲੰਘ ਰਿਹਾ, ਕੋਈ ਕੁਛ ਨਹੀਂ, ਆਵਾਜਾਈ ਬੰਦ ਹੋਈ ਪਈ ਹੈ।
ਉੱਥੇ ਵੀ ਕਾਫੀ ਖੱਡੇ ਪੈ ਚੁੱਕੇ ਹੋ।
ਹਾਂਜੀ, ਉੱਥੇ ਬਹੁਤ ਖੱਡੇ ਪੈ ਚੁੱਕੇ ਰਸਤੇ 'ਚ। ਇਹ ਗੱਟੇ ਦੇਵੇ ਜਾਂ ਕੁਛ ਵੀ ਸਾਨੂੰ ਹੋਰ ਸਮਾਨ ਦੇਵੇ, ਅਸੀਂ ਆਪ ਦੇ ਘਰਾਂ ਵਿੱਚ ਮਿੱਟੀ ਪੁੱਟ ਤੇ ਕਿੱਥੇ ਸੁੱਕੀ ਥਾਂ ਹੈਗੀ ਏ, ਗੱਟੇ ਬਾਹਰ ਤੇ ਦੱਗੂ ਲਾ ਸਕਦੇ ਹਾਂ। ਨਹੀਂ, ਵਖਰੀ ਤਾਂ ਕਿਸ਼ਤੀਆਂ ਰਾਹੀਂ ਨਾ, ਬੋਟਾਂ ਰਾਹੀਂ ਵੀ ਗੱਟੇ ਭੇਜ ਦੇਣ ਨਾ।
ਕਿਸ਼ਤੀਆਂ ਰਾਹੀਂ ਆ ਸਕਦੇ ਆ।
ਹਾਂਜੀ, ਆ ਸਕਦੇ ਆ। ਕੱਲ ਇਹਨੇ ਮੰਗ ਕੀਤੀ ਸੀ ਜੋਗ- ਜੋਗਿੰਦਰ ਸਿੰਘ ਨੇ, ਉਹਨਾਂ ਕਿਹਾ ਅਸੀਂ ਭੇਜ ਦੇਵਾਂਗੇ, ਪਰ ਹਾਲੇ ਤੱਕ ਨਹੀਂ ਪਹੁੰਚੇ। ਸ਼ਾਇਦ ਵੇਖੋ ਜੀ ਘੰਟੇ ਨੂੰ ਪਹੁੰਚਦੇ ਨੇ ਕਿ ਕਿਵੇਂ ਪਹੁੰਚਦੇ ਨੇ। ਇਹਦੇ ਬਾਰੇ ਮੰਗ ਇਹ ਕਰਨੇ ਵੀ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ ਦੁਕਾਨਾਂ ਦਾ, ਠੀਕ ਹੈ। ਹੁਣ ਦੁਕਾਨਾਂ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਮਟੀਰੀਅਲ ਮਹਿੰਗਾ ਹੈ, ਜਿੰਨੇ ਪੈਸੇ ਖਰਚੇ ਹੁੰਦੇ ਨੇ।
ਕਿੰਨੀਆਂ ਦੁਕਾਨਾਂ ਨੂੰ ਨੁਕਸਾਨ ਪਹੁੰਚਿਆ ਹੋਇਆ?
ਇਹ ਹਾਲੀ ਇੱਕ ਪੂਰੀ ਢਹਿ ਚੁੱਕੀ ਹੈ, ਦੂਜੀ ਢਾਹ ਲੱਗੀ ਖੜੀ ਹੈ। ਚਾਰ ਦੁਕਾਨਾਂ ਨੇ ਜੀ, ਅੱਗੇ ਘਰ ਆ ਗਏ, ਘਰਾਂ ਨੂੰ ਖਤਰਾ ਹੈ। ਘੱਟ ਤੋਂ ਘੱਟ ਵੀ ਦੋ ਲੱਖ ਦਾ ਇਹਨਾਂ ਦਾ ਨੁਕਸਾਨ ਹੋ ਚੁੱਕਾ ਹੈ।
ਇੱਕ ਦੁਕਾਨ?
ਹਾਂ, ਇੱਕ ਦੁਕਾਨ ਦਾ ਜੀ। ਫਸਲਾਂ ਦੀ ਸਾਰੀ ਛੁੱਟੀ ਹੋਈ ਪਈ, ਸਾਰੀ ਤਬਾਹੀ ਹੋ ਗਈ। ਬਾਰਾਂ ਤੇਰਾਂ ਪਿੰਡ ਹੈਗੇ ਨੇ, ਘੱਟ ਤੋਂ ਘੱਟ ਫਸਲਾਂ ਦਾ ਵੀ ਪੰਜਾਹ ਹਜ਼ਾਰ ਤੱਕ ਮੁਆਵਜ਼ਾ ਦਿੱਤਾ ਜਾਵੇ।
ਜਿਹੜਾ ਐਲਾਨ ਕੀਤਾ ਵੀਹ ਹਜ਼ਾਰ, ਥੋੜਾ ਹੈ?
ਉਹ ਥੋੜਾ ਜੀ, ਪਚਵੰਜਾ ਸੌ ਰੁਪਏ ਦਾ ਲਵਾਈ ਹੋਈ ਪਈ ਤੇ ਖਾਦ ਸਪਰੇਅ ਰੇ ਕੇ ਸੱਟੀ ਬੈਠੇ, ਸਾਰਾ ਖਰਚਾ ਪੱਚੀ ਤੀਹ ਹਜ਼ਾਰ ਤੱਕ ਦਾ ਖਰਚਾ ਕੀਤੀ ਬੈਠੇ ਨੇ।
ਘੱਟ ਤੋਂ ਘੱਟ ਪੰਜਾਹ ਹਜ਼ਾਰ।
ਘੱਟ ਤੋਂ ਘੱਟ ਪੰਜਾਹ ਹਜ਼ਾਰ।
ਘੰਟਾ ਪਹਿਲਾਂ ਇੱਥੇ ਸੀ ਖਾਰ ਸੀ, ਵੇਖੋ ਹੁਣ ਉਹ ਕਿੱਥੇ ਵੱਧ ਗਈ, ਘੱਟੋ ਘੱਟ ਵੀਹ ਫੁੱਟ ਅੱਗੇ ਹੋ ਗਈ ਜੀ। ਹਾਂ, ਵੇਖ ਲਓ ਪਿੱਛੋਂ, ਕਿਉਂਕਿ ਆ ਇੱਕ ਦੁਕਾਨ ਢਾਹ ਗਈ, ਬਾਕੀ ਨੂੰ ਖਤਰਾ ਹੈ, ਇਸ ਤੋਂ ਬਾਅਦ ਅ, ਘਰਾਂ ਨੂੰ ਖਤਰਾ ਹੈ ਜੀ।
ਕਿੱਥੇ ਹੋਇਆ? ਇੱਥੇ ਕਿੰਨੀਆਂ ਦੁਕਾਨਾਂ ਨੂੰ ਨੁਕਸਾਨ ਹੋਇਆ?
ਇੱਥੇ ਇੱਕ ਨੂੰ ਹੋਇਆ, ਬਾਕੀ ਪਿੱਛੋਂ ਢਾਹ ਲਾਈ ਖੜਾ ਜੀ।
ਇੱਕ ਨੂੰ ਦੁਕਾਨ ਤਾਂ ਬਿਲਕੁਲ ਤਬਾਹ ਹੋ
ਹਾਂ, ਬਿਲਕੁਲ ਅ, ਗਈ ਚਲੀ ਤੇ ਬਾਕੀ ਢਾਹ ਲਾਈ ਖੜਾ ਸਾਰੀ ਦੁਕਾਨਾਂ ਨੂੰ ਜੀ।
ਗਈ। ਇਹ ਦੁਕਾਨ ਹੈ ਕਾਹਦੀ?
ਇਹ ਵੀ ਦਰਜੀਆਂ ਦੀ ਜੀ।
ਅੱਛਾ, ਦਰਜੀ ਦੀ ਦੁਕਾਨ।
ਦ- ਅਹ ਦਰਜੀ ਰਹਿੰਦਾ ਸੀ ਜੀ।
ਠੀਕ ਹੈ। ਕਾਫੀ ਨੁਕਸਾਨ ਹੋ ਗਿਆ।
ਹਾਂਜੀ, ਕਾਫੀ ਹੈ ਜੀ। ਹੁਣ ਇੱਥੇ ਜ਼ਿਆਦਾ ਨਹੀਂ, ਪੰਦਰਾਂ ਵੀਹ ਫੁੱਟ ਥੱਲੇ ਡੂੰਘਾ ਹੋ ਗਿਆ ਤੇ ਅਹ, ਸਾਰੀ ਸੜਕ ਤਬਾਹ ਹੋ ਗਈ ਜੀ।
ਸੜਕ ਤੇ ਕਿੰਨਾ ਕੁ ਪਾੜ ਮੁੰਡੇ ਪੈ ਗਿਆ ਹੋਇਆ?
ਇਹ ਲੰਬਾਈ ਚ ਗਿਣੀਏ ਤਾਂ ਪੰਜਾਹ ਸੱਠ ਫੁੱਟ ਹੈ ਜੀ।
ਪੰਜਾਹ ਸੱਠ ਫੁੱਟ।
ਹਾਂ, ਤੇ ਡੂੰਘਾਈ ਚ ਵੇਖੀ ਤਾਂ ਪੰਦਰਾਂ ਵੀਹ ਫੁੱਟ ਜੀ। ਜ਼ਿਆਦਾ ਤਾਂ ਕੱਲ੍ਹ ਦਾ ਜੀ।
ਅੱਛਾ, ਪਹਿਲੇ ਚੱਲ ਰਿਹਾ ਸੀ?
ਹਾਂ, ਪਹਿਲੇ ਥੋੜਾ ਮੋਟਾ ਚੱਲ ਰਿਹਾ ਸੀ ਜੀ।
ਇਹ ਇਤਲਾਹ ਦਿੱਤੀ ਗਈ ਪ੍ਰਸ਼ਾਸਨ ਨੂੰ ਇਸ ਬਾਰੇ ਕੋਈ?
ਹਾਂ, ਵੈਸੇ ਤਾਂ ਕੱਲ ਦਿੱਤੀ ਇਤਲਾਹ ਵੀ ਗੱਟੇ ਉੱਟੇ ਭੇਜ ਦਿਓ ਤੇ ਬਾਕੀ ਅਜੇ ਨਹੀਂ ਆ ਕੋਈ। ਉਹ ਗਏ ਗੱਟੇ ਬਜਾਓ, ਅਸੀਂ ਮਿੱਟੀ ਦੇ ਪਰ ਤੇ ਆਪੇ ਲਾ ਲੈਣੇ, ਤੁਹਾਡਾ ਪ੍ਰਸ਼ਾਸਨ ਨਹੀਂ ਕੋਈ ਪਹੁੰਚਦਾ ਦੇਖੋ। ਮੰਗਦੇ ਵੀ ਸਾਨੂੰ ਹੁਣ ਗੱਟੇ ਦਿੱਤੇ ਉੱਥੋਂ ਬੰਨਾਂ ਦੇ ਤੇ ਅਹ ਲੋੜ ਦਾ ਫਰਕ ਪਵੇ ਤਾਂ ਤਾਂ ਹੀ ਕੋਈ ਬਚਤ ਹੋਵੇਗੀ ਜੀ।
ਨਹੀਂ ਤਾਂ ਹੋਰ ਮਕਾਨਾਂ ਦਾ ਨੁਕਸਾਨ।
ਹਾਂ, ਬਾਕੀ ਆ ਤਕਰੀਬਨ ਸਾਰਿਆਂ ਨੂੰ ਲੋੜ ਵਧੀ ਜਾਂਦੀ ਜੀ, ਬਾਕੀ ਸਾਰੇ ਫਸਲ ਤਬਾਹ ਹੋ ਗਈ।
ਨੁਕਸਾਨ ਤੋਂ ਤਿੰਨ ਤਿੰਨ ਦੁਕਾਨਾਂ ਤੋਂ ਡਿੱਗ ਗਈਆਂ ਹਿਸਾਬ ਨਾਲ। ਇੱਕ ਤਾਂ ਫੁੱਲ ਡਿੱਗ ਪਈ, ਦੂਜੀ ਨੂੰ ਢਾਹ ਲਾਈ ਖੜਾ ਹੈ। ਵੀਹ ਫੁੱਟ ਦੇ ਡੂੰਘਾ ਟੋਏ ਪੈ ਗਏ। ਸਾਰੇ ਪਿੰਡ ਵਾਲੇ ਰਾਤ ਨੂੰ ਲੱਗੇ ਰਹੇ, ਪਰ ਨਹੀਂ ਕੋਈ ਤਰ੍ਹਾਂ ਦਾ ਪਿਆ ਕੰਮ।
ਕਿੰਨੀਆਂ ਦੁਕਾਨਾਂ ਨੂੰ ਨੁਕਸਾਨ?
ਚਾਰ ਚਾਰ ਹੋ ਗਏ, ਚਾਰ ਨੇ ਬਿਲਕੁਲ ਬਿਲਕੁਲ ਖਤਮ, ਇੱਕ ਤਾਂ ਹੋ ਗਈ ਸੜਕ ਤਾਂ ਇੱਥੇ ਹੁਣ ਵੀਹ ਵੀਹ ਫੁੱਟ ਤੇ ਪੱਚੀ ਪੱਚੀ ਦੇ ਟੋਏ ਵੱਜ ਗਏ। ਨੁਕਸਾਨ ਤਾਂ ਹੁਣ ਥੋੜੀ ਹੁੰਦਾ ਜਾਣਾ, ਇਹ ਪਾਲ ਨੂੰ ਤਾਂ ਥੋੜੀ ਲੱਗੇ ਤਾਂ ਪਿੰਡ ਨੂੰ ਹੀ ਖਤਰਾ ਹੈਗਾ। ਕੱਲ ਦਾ ਸਾਰੇ ਨੂੰ ਤਾਂ ਪਤਾ ਹੈਗਾ, ਪਰ ਹੁਣ ਅਹ, ਮੌਕੇ ਤੇ ਤਾਂ ਹੁਣ ਮੁੰਡੇ ਆ ਬੜੇ ਆਏ ਖੜੇ ਨੇ। ਹੁਣ ਕੋਈ ਆਗਾ ਗੱਟੇ ਗੁੱਟੇ ਹੋਣ ਕੋਈ ਅਮ, ਉਹ ਵੀ ਗੱਲਣ ਆਦੇ ਰਸਤਾ ਖੁੱਲੇ ਤੇ ਤਾਂ ਹੀ ਹੈਗਾ, ਥੋੜੇ ਜ਼ਿਆਦਾ ਪਰਾਂ ਹੋਰ ਖੱਟੀਏ ਪਰਾਂ ਕਿਧਰੇ ਤੇ ਤਾਂ ਪਰਾਂ ਜਾਵੇ। ਦਰਖਤ ਰਾਤੀ ਵੱਡੇ ਵੱਡੇ ਸੱਟੇ ਨੇ, ਉਹ ਵੀ ਲੁੜ ਗਏ।
ਕਿੰਨਾ ਕਿੰਨਾ ਪਾਣੀ ਹੋ ਗਿਆ ਇੱਥੇ?
ਇੱਥੇ ਪੰਦਰਾਂ ਵੀਹ ਫੁੱਟ ਹੋ ਗਿਆ।
ਹੁਣ ਪਾਣੀ ਤਾਂ ਵੈਸੇ ਘੱਟ ਹੀ ਰਿਹਾ, ਪਰ ਨੁਕਸਾਨ ਕਾਫੀ ਕਰ ਰਿਹਾ।
ਨੁਕਸਾਨ ਜ਼ਿਆਦਾ, ਸਭ ਜ਼ਿਆਦਾ ਟੋਏ ਵੱਜੇ ਜਾਂਦੇ ਨੇ।
ਜਿਵੇਂ ਜਿਵੇਂ ਘਟੇਗਾ ਨੁਕਸਾਨ
ਹਾਂ, ਘਟੇ ਜਾਂਦੇ ਨੇ। ਹੁਣ ਆਪਾਂ ਘੰਟੇ ਡੇਢ ਹੈਗਾ ਇੱਥੇ ਹੁਣ ਖੜੇ ਰਹੇ ਤਾਂ ਸਾਰੀ ਸੜਕ ਪੱਟੀ ਗੰਗ ਟੋਏ ਵੀ ਦਸ ਫੁੱਟ ਦੇ ਦੇ ਪਿੱਛੇ ਹੋ ਗਏ। ਮੰਗ ਪ੍ਰਸ਼ਾਸਨ ਆਨੇ ਵੀ ਆਦਾ ਵੇਖ ਜਾਵੇ ਤੇ ਕਰੇ।
ਮੁਆਵਜ਼ਾ ਦਿੱਤਾ ਜਾਵੇ।
ਹਾਂ।
ਬਾਕੀ ਇਹ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਫਸਲਾਂ ਦਾ ਤਾਂ ਹੁਣ ਗਿਣੀਂਦਾ ਹੀ ਨਹੀਂ ਤੇ ਸਾਰਾ ਹਿਸਾਬ ਨਾਲ ਵੇਖ ਕਿੱਦਾਂ ਬਾਰਾਂ ਪਿੰਡ ਨੇ ਖਤਮ ਹੋ ਗਏ।
ਸਾਰੀਆਂ ਫਸਲਾਂ ਤਬਾਹ ਹੋ ਗਈਆਂ।
ਹਾਂ, ਚਲ ਫਸਲਾਂ ਹੋ ਗਈਆਂ, ਉਹ ਤੋਂ ਹੁਣ ਮਕਾਨਾਂ ਨੂੰ ਪੈ ਗਿਆ।